ਸਮੁੱਚੀ ਸ੍ਰਿਸ਼ਟੀ ਨੂੰ ਤਾਰਨ ਦੀ ਸਮਰੱਥਾ ਰੱਖਣ ਵਾਲੇ ਸਰਬ ਕਲਾ ਸਮਰੱਥ ਸੰਪੂਰਨ ਗੁਰੂ ਦੀ ਗੋਦ ਵਿੱਚ ਬੈਠ ਕੇ ਸਿੱਖ ਕੌਮ ਦਾ, ਖਾਲਸਾ ਪੰਥ ਦਾ ਜੋ ਨਾਜ਼ੁਕ ਮੋੜ ਚੱਲ ਰਿਹਾ, ਉਹਦੇ ਭਵਿੱਖ ਵਾਸਤੇ ਵਿਚਾਰਾ ਕਰਨ ਦੂਰ ਦੁਰਾਡੇ ਤੋਂ ਪਹੁੰਚੇ ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਤੇ ਵੀਰ ਲਸ਼ਕਰ ਸਿੰਘ ਕਲੇਰ ਜੀ ਹੁਣਾਂ ਦੇ ਸੱਦੇ ਤੇ ਪਹੁੰਚੇ ਹੋਏ ਦੂਰ ਦੁਰਾਡੇ ਤੋਂ ਗੁਰਮੁਖ ਪਿਆਰਿਓ, ਦਾਸ ਵੱਲੋਂ ਤੇ ਚੱਬੇ ਦੀ ਧਰਤੀ ਤੇ 10 ਨਵੰਬਰ 2015 ਨੂੰ 7-8 ਲੱਖ ਦੀ ਰੋਕਾਂ ਦੇ ਬਾਵਜੂਦ ਇਕੱਤਰਤਾ ਦੇ ਵਿੱਚ ਥਾਪੇ ਗਏ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਵੱਲੋਂ, ਜੋ ਸਾਡੀ ਬਦਕਿਸਮਤੀ ਹੈ, ਅੱਜ ਵੀ ਕਾਲ ਕੋਠੜੀ, ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਬੰਦ ਨੇ, ਉਹਨਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਸੰਖੇਪ ਵਿੱਚ ਬੇਨਤੀ ਕਰਨੀ ਹੈ, ਸਾਰਿਆਂ ਨੇ ਸਮਝ ਜਾਣਾ। ਪੰਜਾਬ ਦੇ ਵਿੱਚ ਜਦੋਂ ਮੈਨੂੰ ਆਉਣ ਦਾ ਮੌਕਾ ਮਿਲਿਆ ਤੇ ਮੈਨੂੰ ਕਿਸੇ ਨੇ ਪੁੱਛਿਆ ਕਿ ਦਸਤਾਰ ਦਾ ਮਸਲਾ ਕਿਵੇਂ ਹੱਲ ਹੋਵੇਗਾ ਤੇ ਕਿੰਨਾ ਹੈਗਾ। ਜਦੋਂ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਉਸ ਸਮੇਂ ਦੇ ਡਾਕਟਰ ਮਨਮੋਹਨ ਸਿੰਘ ਨੂੰ ਮਿਲਿਆ, ਮੈਂ ਉਹਨਾਂ ਨੂੰ ਕਿਹਾ ਵੀ ਕਿਸੇ ਪੰਕਤੀਆਂ ਨੇ ਬੜੀਆਂ ਸੁੰਦਰ ਕਿਸੇ ਲੇਖਕ ਦੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਨਹੀਂ। ਅਸੁਰ, ਇੱਕ ਹੁੰਦਾ ਸੁਰ ਆਵਾਜ਼ਾਂ, ਸਰੰਗੀ ਸੁਰ ਸੀ, ਢੱਡ ਸੁਰ ਸੀ, ਤੁਸੀਂ ਆਨੰਦ ਮਾਣਿਆ। ਅਸੁਰ ਸੰਘਾਰਵੇ ਕੋ, ਦੁਰਜਨ ਕੇ ਮਾਰਵੇ ਕੋ, ਸੰਕਟ ਨਿਵਾਰਵੇ ਕੋ ਖਾਲਸਾ ਬਣਾਇਆ। ਦੁਸ਼ਟਾਂ ਨੂੰ, ਪਾਪੀਆਂ ਦਾ ਨਾਸ਼ ਕਰਨ ਲਈ ਜਿਹੜੇ ਅਸੁਰ ਲੋਕ ਹੋ ਗਏ, ਪਾਣੀ ਜਿੰਨਾ ਚਿਰ ਦਰਿਆ ਸੁਰ ਚ ਆਇਆ, ਲੋਕ ਆਨੰਦ ਮਾਣਦੇ ਨੇ, ਜਦੋਂ ਅਸੁਰ ਹੋ ਜਾਂਦਾ, ਹੜ੍ਹ ਹੋ ਜਾਂਦਾ। ਹਵਾ ਜਿੰਨਾ ਚਿਰ ਸੁਰ ਆ, ਲੋਕ ਆਨੰਦ ਮਾਣਦੇ, ਹਨੇਰੀ ਆਉਂਦੀ, ਦਰਖਤ ਪੱਟੀ ਜਾਂਦੇ। ਇਹ ਸਮੁੰਦਰ ਜਦੋਂ ਸੁਰ ਹੋ ਜਾਂਦਾ, ਤਬਾਹੀ ਮਚਾਉਂਦੇ, ਸੁਨਾਮੀ ਲਹਿਰਾਂ। ਜਦੋਂ ਰਾਜਾ ਮਹਾਰਾਜਾ ਦਾ ਤਾਕਤਵਰ ਆਦਮੀ ਅਸੁਰ ਹੋ ਜਾਂਦਾ, ਉਹਨੂੰ ਸੁਰ ਕਰਨ ਲਈ ਖਾਲਸਾ ਬਣਾਇਆ। ਖਾਲਸਾ ਵੀ ਅਸੁਰ ਹੋਇਆ ਬੈਠਾ, ਬਿਲਕੁਲ ਅਸੁਰ ਖਾਲਸਾ ਹੋਇਆ ਬੈਠਾ। ਇਹ ਕਾਰਨ ਆ ਸਾਨੂੰ, ਮੈਂ ਜੋ ਸਮਝਣ ਦਾ ਮੌਕਾ ਮਿਲਿਆ, ਪੰਜਾਬ ਦੀ ਸਿਆਸਤ, ਸਿੱਖ ਕੌਮ ਦਾ ਜਿਹੜਾ ਭਵਿੱਖ ਹੈ, ਉਹ ਸਾਰਾ ਹੀ ਐਸਜੀਪੀਸੀ ਤੇ ਕੇਂਦਰ। ਤੇ ਉਦੋਂ ਹਾਲਾਤ ਇਹੋ ਜਿਹੇ ਬਣੇ, ਹੁਣ ਵੀ ਬਣੇ, ਉਦੋਂ ਵੀ ਬਣੇ। ਮੈਂ ਹੈਰਾਨ ਆ, ਜਿਹੜਾ ਅਕਾਲ ਤਖਤ ਸਾਹਿਬ ਤੋਂ ਜਿਸ ਪਰਿਵਾਰ ਨੇ ਲਾਹਿਆ ਜਥੇਦਾਰ, ਕੀ ਉਹ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਲੱਗ ਸਕਦਾ? ਉਹ ਘੱਟ ਪੋਸਟ, ਛੋਟੀ ਪੋਸਟ ਹੈ। ਇੱਕ ਵਾਰੀ ਨਹੀਂ, ਪਹਿਲੀ ਵਾਰੀ ਹੋ।
ਬੀਬੀ ਜੀ ਬੈਠੇ ਨੇ ਸਾਡੇ ਸਤਿਕਾਰਯੋਗ ਜਥੇਦਾਰ ਪੂਰਨ ਸਿੰਘ ਜੀ ਨੂੰ ਜਦੋਂ ਨੇ ਦੋ ਸਿੰਘ ਫੜ ਕੇ ਉੱਥੇ ਜਾ ਕੇ ਐਮਪੀ 'ਚ ਜਾ ਕੇ ਉਹਨੇ ਹੁਕਮਨਾਮਾ ਜਾਰੀ ਕਰਤਾ, ਇਹਨਾਂ ਨੇ ਲਾਤਾ, ਉਹਨੂੰ ਹੈੱਡ ਗ੍ਰੰਥੀ ਲਾਇਆ ਗਿਆ। ਕਾਰਨ ਕੀ? ਇਤਨਾ ਪ੍ਰੈਸ਼ਰ ਸਿਸਟਮ ਤੇ ਬਣ ਚੁੱਕਾ, ਸਾਡੀ ਮਾਨਸਿਕਤਾ ਗੁਲਾਮ ਹੋ ਚੁੱਕੀ। ਇੱਕੋ ਇੱਕ ਤਰੀਕਾ ਸਿੱਖ ਕੌਮ ਦੇ ਭਵਿੱਖ ਦਾ, ਉਹ ਤਰੀਕਾ ਕੋਈ ਦੂਜਾ ਨਹੀਂ ਹੈ। ਜਿੰਨਾ ਚਿਰ ਐਸਜੀਪੀਸੀ 'ਚ ਇਲੈਕਸ਼ਨ ਸਿਸਟਮ ਹੈ, ਓਨਾ ਚਿਰ ਸਿੱਖ ਕੌਮ ਦੀ ਕੋਈ ਤਕਦੀਰ ਨਹੀਂ ਬਣ ਸਕਦੀ। ਜੇ ਇਸ ਇਲੈਕਸ਼ਨਾਂ ਤੇ ਮੰਨ ਲਓ ਐਮਐਲਏ ਜਾਂ ਐਮਪੀ ਬਣਦੇ ਨੇ, ਜਿੱਥੇ ਕਰੋੜਾਂ ਰੁਪਈਆ ਖਰਚ ਹੋਵੇਗਾ, ਉਹ ਤਕਦੀਰ ਨਹੀਂ ਬਦਲ ਸਕਦੀ, ਉੱਥੇ ਡੈਮੋਕ੍ਰੇਸੀ ਨਹੀਂ। ਐਸਜੀਪੀਸੀ ਤੇ ਨੇਕ ਗੁਰਮੁਖ ਲਿਆਉਣ ਲਈ ਇਹ ਜ਼ਰੂਰੀ ਹੈ। ਹੁਣ ਇਲੈਕਸ਼ਨ ਹੋਵੇਗੀ ਤੇ ਇਲੈਕਸ਼ਨਾਂ ਵਿੱਚ ਵੱਧ ਤੋਂ ਵੱਧ ਜਦੋਂ ਵੋਟਾਂ ਬਣਨਗੀਆਂ, ਗੁਰੂ ਪਿਆਰੇ ਹੋਣ, ਪਰ ਉਹਦਾ ਇੱਕ ਤਰੀਕਾ ਜੇ ਸੰਗਤ ਸਮਝ ਲੇ, ਘੱਟ ਤੋਂ ਘੱਟ ਦੁਆਬੇ ਦਾ। ਮੇਰਾ ਖਿਆਲ 16 ਸੀਟਾਂ ਨੇ, 467 ਡੈਲੀਗੇਟ ਨੇ ਅਕਾਲੀ ਦਲ ਦੇ, ਦੁਆਬੇ ਦੀਆਂ 16 ਸੀਟਾਂ। 16 ਸੀਟਾਂ ਤੇ ਸਾਰੇ ਵੀਰ ਬੈਠੇ ਨੇ ਇਸ ਦੁਆਬੇ ਨਾਲ ਸੰਬੰਧ। ਆਪਣੇ ਪਿੰਡਾਂ ਚੋਂ ਇੱਕ ਇੱਕ ਬੰਦਾ ਨਹੀਂ ਮਿਲ ਸਕਦਾ ਗੁਰਸਿੱਖ। ਸਾਡੇ ਇਲਾਕੇ 234 ਪਿੰਡ ਹੈ, 234 ਗੁਰਸਿੱਖ ਨਹੀਂ ਮਿਲ ਸਕਦੇ ਜਿਹੜੇ ਆਪਸ ਵਿੱਚ ਬੈਠ ਕੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੇਵਲ ਤੇ ਕੇਵਲ ਇਹ ਸੋਚਣ ਕਿ ਅਸੀਂ ਐਸਜੀਪੀਸੀ ਤੋਂ ਬਿਨਾਂ ਹੋਰ ਕਿਤੇ। ਜਿੰਨਾ ਚਿਰ ਰਲ ਕੇ ਸਿਸਟਮ ਹੈ ਕਿ ਜਿਹੜਾ ਬੰਦਾ ਐਸਜੀਪੀਸੀ ਦਾ ਮੈਂਬਰ ਬਣਦਾ, ਉਹ ਚਾਹੁੰਦਾ ਮੈਂ, ਮੇਰਾ ਪੁੱਤਰ ਜਾਂ ਕੋਈ ਰਿਸ਼ਤੇਦਾਰ ਐਮਐਲਏ ਬਣੇ, ਓਨਾ ਚਿਰ ਤਬਦੀਲੀ ਨਹੀਂ ਆ ਸਕਦੀ। ਜਦੋਂ ਐਸਜੀਪੀਸੀ ਇਸ ਤਰੀਕੇ ਨਾਲ ਬਣੇਗੀ, ਲੋਕਾਂ ਦੇ ਵਿੱਚ ਇੱਕੋ ਹੋਏਗਾ ਕਿ ਐਸਜੀਪੀਸੀ ਮੈਂਬਰ ਨੇ ਕੇਵਲ ਤੇ ਕੇਵਲ ਸਿੱਖ ਕੌਮ ਦੀ, ਸਿੱਖ ਪੰਥ ਦੀ ਗੱਲ ਕਰਨੀ, ਸਾਰਾ ਸਿੱਖ ਤਬਦੀਲ ਹੋਈ। ਇਹ ਕਿਹਦੇ ਕੋਲ ਅਧਿਕਾਰ ਆ? 40 ਲੱਖ ਸਿੱਖ ਬਾਹਰ ਨੇ। ਜਦੋਂ ਜਥੇਦਾਰ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਮਿਲੇ ਬੈਠੇ। ਜਦੋਂ ਹੁਕਮਨਾਮਾ ਜਾਰੀ ਹੁੰਦਾ, ਕਹਿੰਦੇ 40 ਲੱਖ ਸਿੱਖ ਸਾਡੀ ਮੰਨੋ, ਵਿਦੇਸ਼ ਵਿੱਚ ਬੈਠੇ। ਜਦੋਂ ਇਹਨਾਂ ਦੀ ਇਲੈਕਸ਼ਨ ਹੁੰਦੀ, ਸਿਲੈਕਸ਼ਨ ਹੁੰਦੀ, ਕਿਸੇ 40 ਲੱਖ ਸਿੱਖ ਇੱਕ ਨੂੰ ਪੁੱਛਿਆ ਜਾਂਦਾ। ਹੱਦ ਹੀ ਹੋ ਗਈ। ਜਦੋਂ ਹੁਕਮਨਾਮਾ ਜਾਰੀ ਕਰਦੇ ਨੇ, ਕਹਿੰਦੇ ਸਾਡੀ ਗੱਲ ਮੰਨੋ। 11 ਮੈਂਬਰ, 11 ਮੈਂਬਰ ਨਹੀਂ, ਸਿਰਫ ਦੋ ਮੈਂਬਰ ਨੇ ਪਰਿਵਾਰ ਦੇ ਜਿਹੜੇ 20-25 ਸਾਲ ਤੋਂ। ਸ਼ਰਮ ਦੀ ਗੱਲ ਸਾਡੇ ਵਾਸਤੇ, ਸੰਗ ਦੀ ਗੱਲ ਹੈ, ਜਥੇਦਾਰ ਦੀ ਨਿਯੁਕਤੀ ਕਰ। ਹੱਦ ਹੀ ਹੋ ਗਈ। ਪੰਥ ਕਿੱਥੇ ਚਲੇ ਗਿਆ? ਆਓ ਮੁੜ ਕੇ, ਇਹ ਇੱਕ ਸ਼ੁਰੂਆਤ ਹੈ।
ਮੈਂ ਜਥੇਦਾਰ ਸਾਹਿਬ ਇਹਨਾਂ ਨੂੰ ਵੀ ਬੇਨਤੀ ਕਰਾਂਗਾ, ਇੱਕ ਸਿਸਟਮ ਚਲਾਈਏ ਸਰਬਸੰਮਤੀ ਦੇ ਨਾਲ, ਜਿਹੜੀ ਐਸਜੀਪੀਸੀ ਦੇ ਮੈਂਬਰ ਉਹਨਾਂ ਦੀ ਸਿਲੈਕਸ਼ਨ ਕਰੀਏ। ਬੇਸ਼ੱਕ ਉਹ ਦੁਸ਼ਟ ਪਰਿਵਾਰ, ਮੈਂ ਸਿੱਧੇ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ, ਮੱਸੇ ਰੰਗੜ ਤੋਂ ਵੀ ਕੱਦ ਉੱਚਾ ਹੋ ਗਿਆ। ਮੱਸਾ ਰੰਗੜ ਇਹਦੇ 'ਚ ਬੌਣਾ ਜਿਹਾ ਲੱਗਦਾ। ਕਿਉਂ ਲੱਗਦਾ ਜੀ? ਮੱਸੇ ਰੰਗੜ ਨੇ ਇੱਕ ਫਿਜ਼ੀਕਲ ਤੌਰ ਤੇ ਦਰਬਾਰ ਸਾਹਿਬ ਦੀ, ਅਕਾਲ ਤਖਤ ਸਾਹਿਬ ਦੀ ਉਸ ਪਰਕਰਮਾ ਦੀ ਬੇਅਦਬੀ ਕੀਤੀ। ਇਸ ਪਰਿਵਾਰ ਨੇ ਸਿਧਾਂਤਕ ਤੌਰ ਤੇ ਇੰਨਾ ਖਤਮ ਕਰ ਦਿੱਤਾ। ਅੱਜ ਜਥੇਦਾਰ ਸਾਹਿਬ ਬੈਠੇ ਨੇ, ਐਸਜੀਪੀਸੀ ਦਾ ਪ੍ਰਧਾਨ, ਜਦੋਂ ਉਦੋਂ ਮਾੜੀ ਜਿਹੀ ਆਵਾਜ਼ ਹੁੰਦਾ, ਇੰਡੀਆ ਦਾ ਪ੍ਰਾਈਮ ਮਿਨਿਸਟਰ ਦੀ ਕੁਰਸੀ ਹੈ। ਅੱਜ ਡੀਸੀ ਨੂੰ ਮਿਲ ਕੇ ਦਿਖਾ ਦੇਣਾ। ਉਹਦਾ ਕਾਰਨ ਕੀ ਆ? ਇਸ ਪਰਿਵਾਰ ਨੇ, ਜਿਸ ਪਰਿਵਾਰ ਦੇ ਮਾਰੇ ਹੋਏ, ਜਿਸ ਪਰਿਵਾਰ ਦੇ ਰਗੜੇ ਹੋਏ, ਜਿਸ ਪਰਿਵਾਰ ਦੇ ਕੁਰਾਹੇ ਸਾਨੂੰ ਪਾਇਆ ਹੋਇਆ ਸਿਸਟਮ ਆ, ਉਹਦੇ ਜਿਹੜੇ ਇਫੈਕਟਰ ਨੇ, ਇੱਥੇ ਗੁਰਸਿੱਖ ਹਸੀਅਤਾਂ ਬੈਠੀਆਂ ਨੇ। ਹੁਣ ਆਪਾਂ ਇਹ ਤਰੀਕਾ ਕਰੀਏ, ਇਹ ਤਰੀਕਾ ਕਾਰੀ ਕੋਈ ਕਿ ਸਾਰੇ ਪੰਜਾਬ 'ਚ ਇੱਕ ਇਹੋ ਜਿਹੀ ਮੁਹਿੰਮ ਚੱਲੇ ਕਿ ਆਪਾਂ ਸਰਬਸੰਮਤੀ ਨਾਲ ਆਉਣ ਵਾਲੇ ਸਮੇਂ ਨੇਕ ਗੁਰਸਿੱਖ, ਦੂਰਅੰਦੇਸ਼, ਇਮਾਨਦਾਰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਐਸਜੀਪੀਸੀ ਮੈਂਬਰ ਬਣੇ। ਸਾਡਾ 90% ਮਸਲਾ ਪੰਜਾਬ ਦਾ ਹੱਲ। ਸੋ ਭੁੱਲ ਚੁੱਕ ਦੀ ਖਿਮਾ, ਮੇਰੇ ਕੋਲ ਸ਼ਬਦ ਨਹੀਂ ਕੋਈ ਕਿ ਮੈਨੂੰ ਮਾਣ ਦਿੱਤਾ। ਮੈਂ ਥੋੜ੍ਹਾ ਜਿਹਾ 3 ਵਜੇ ਜ਼ਰੂਰੀ ਜਾਣਾ ਵੀ ਸੀ ਕਿਤੇ, ਪਰ ਜਥੇਦਾਰ ਸਾਡੇ ਗੁਰਪ੍ਰਤਾਪ ਸਿੰਘ ਜੀ ਵਡਾਲਾ ਜੀ, ਜੋ ਬਹੁਤ ਹੀ ਇਮਾਨਦਾਰ, ਦੂਰਅੰਦੇਸ਼, ਸਹਿਣਸ਼ੀਲਤਾ ਵਾਲੇ ਨੇ, ਮੈਂ ਇਹਨਾਂ ਨੂੰ ਵੀ ਕਈ ਵਾਰੀ ਬੇਨਤੀਆਂ ਕੀਤੀਆਂ ਵੀ ਤਕੜੇ ਹੋ, ਛੇਤੀ ਤੋਂ ਛੇਤੀ ਪੰਜਾਬ ਵਿੱਚ ਗੁਰਸਿੱਖਾਂ ਦੀ ਭਰਤੀ ਕਰੋ। ਅਕਾਲੀ ਦਲ ਉਹਨਾਂ ਦੀ ਪਿਓ ਦੀ ਜਾਇਦਾਦ ਨਹੀਂ ਗੀ, ਉਹਨਾਂ ਦੀ ਵਿਰਾਸਤ ਨਹੀਂ ਗੀ। ਉਹਨੂੰ ਜੇ ਐਸਜੀਪੀਸੀ ਅਕਾਲੀ ਦਲ ਬਚਦਾ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਬਹੁਤ ਸਿੱਖਾਂ ਦਾ ਬਣਾ। ਸੋ ਭੁੱਲ ਚੁੱਕ ਦੀ ਖਿਮਾ ਜੀ। ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸੋਈ। ਸਾਡੀ ਕਿਤੇ ਕਿਸੇ ਤਰੀਕੇ ਦੇ ਨਾਲ ਪਰਮਾਤਮਾ ਨਾਲ, ਗੁਰੂ ਨਾਲ ਜੁੜਾਵੇ, ਫਿਰ ਆਪਸ ਵਿੱਚ ਸਾਡੀ ਆਪੇ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।